ਵੀਹ ਦਿਨ ਦੀ ਪੌਦ ਲਾਈ ਸੀ ਪੰਦਰਾਂ ਸੌ ਨੌ ਦੀ, ਤੇ ਇੱਕ ਤਰੀਕ ਨੂੰ ਅਠਾਈ ਉਨੱਤੀ ਨੂੰ ਲੱਗੀ ਸੀ, ਤੇ ਹਾਲੇ ਤੱਕ ਝੰਡਾ ਰੋਗ ਤਾਂ ਜ਼ੀਰੋ ਹੈ। ਲਗਭਗ ਵੀਹ ਕੁ ਦਿਨ ਹੀ ਹੋਏ ਨੇ ਲੱਗੀ ਨੂੰ, ਤੇ ਡੇਢ ਥੈਲਾ ਜਿਹੜਾ ਉਹ ਯੂਰੀਏ ਦਾ ਪਾਇਆ। ਝੰਡੇ ਰੋਗ ਦਾ ਸਿਰਫ ਕੋਈ ਕੋਈ ਹੀ ਬੂਟਾ ਹਲੇ ਦੇਖਣ ਨੂੰ ਮਿਲਿਆ। ਪੌਦ ਹੈ ਉਹ ਜਿਹੜੀ ਬਹੁਤ ਛੋਟੀ ਲਾਤੀ ਸੀ, ਤੇ ਖੇਤ ਵੀ ਇੱਕ ਤਰ੍ਹਾਂ ਦੇ ਮਾੜੇ ਹੀ ਨੇ, ਬਹੁਤੇ ਚੰਗੇ ਨਹੀਂ, ਕਿਉਂਕਿ ਡਾਕਰ ਜ਼ਮੀਨ ਆ। ਉਹ ਦੇਖੋ, ਆਹ ਦੂਜਾ ਖੇਤ ਹੈ। ਤੇ ਅੱਗ ਵਗੈਰਾ ਕਦੇ ਆਪਾਂ ਨੇ ਲਾਈ ਨਹੀਂ। ਅੱਜ ਪੌਦ ਵਾਲੇ ਦੀ ਸਮਾਪਤੀ ਹੋ ਗਈ, ਕਿਉਂਕਿ ਕਰ ਕਈ ਬੰਦਿਆਂ ਦੀ ਪੌਦ ਸੀ ਜਿਹੜੀ ਬੀਜੀ ਹੋਈ ਸੀ। ਆਹ ਜੀ ਸਭ ਤੋਂ ਮਾੜਾ ਖੇਤ ਹੈ, ਡਾਕਰ ਜਿਹਨੂੰ ਕਹਿੰਦੇ ਨੇ, ਅਸਲੀ ਡਾਕਰ। ਇਹ 'ਚ ਹਾਈਬ੍ਰਿਡ ਪਾਇਨੀਅਰ ਦਾ ਸਤਾਈ ਪੀ ਇਕੱਤੀ ਆ। ਇਹ ਵੀ ਲਗਭਗ ਬਾਈ ਤੇਈ ਦਿਨਾਂ ਦਾ ਹੀ ਹੈ। ਇਹ ਦੇਖੋ, ਛੋਟਾ ਜਿਹੜਾ ਜਿਹੜੇ ਵੀ ਕਿਸੇ ਵੀ ਕਿਸਾਨ ਦਾ ਮਤਲਬ ਕਿ ਮਾੜਾ ਖੇਤ ਹੈ, ਜਿਹ 'ਚ ਨਾ ਕਣਕ ਹੋਵੇ ਨਾ ਜੀਰੀ ਹੋਵੇ, ਜੇ ਤਾਂ ਉਹਦਾ ਸ਼ਹਿਰ ਨੇੜੇ ਆ ਤਾਂ ਬਰਸੀਨ ਬੀਜ ਸਕਦਾ। ਉਹ ਤੋਂ ਬਾਅਦ ਆਪਣੇ ਆਪ ਹੀ ਹੈ ਹਾਈਬ੍ਰਿਡ ਝੋਨਾ ਹੋਣ ਲੱਗ ਜੂਗਾ। ਇੱਕ ਥੈਲਾ ਯੂਰੀਆ ਦਾ ਪਾਇਆ ਹਲੇ, ਤੇ ਨਹੀਂ ਤਾਂ ਇਹ ਜਿਹੜਾ ਹਾਈਬ੍ਰਿਡ ਆ ਪਾਇਨੀਅਰ ਵਗੈਰਾ ਜਾਂ ਸੁਪਰੀਮ ਵਗੈਰਾ, ਇਹ ਸਾਰਾ ਮਾੜੀ ਹੀ ਜ਼ਮੀਨਾਂ ਵਾਸਤੇ ਬਣਿਆ ਹੋਇਆ। ਆਹ ਦੇਖੋ, ਜਮਾਂ ਮਾੜੇ ਖੇਤ ਨੇ, ਬੱਤ ਲਵਾ ਰਹੇ ਆ। ਆਹ ਦੇਖੋ, ਬਹੁਤਾ ਬਹੁਤਾ ਪੇਡਾ ਦਾ ਐਨ ਕਈ ਕਈ ਸ਼ਾਖਾਂ ਕਰ ਗਿਆ। ਤੇ ਬਾਕੀ ਸਪਰੇਅ ਕੀਤਾ ਹੋਇਆ ਸੀ, ਕੱਖ ਵੀ ਹੋ ਗਿਆ। ਇਹ ਜਮਾਂ ਹੀ ਮਾੜਾ ਖੇਤ ਆ, ਇਹ ਵੀ ਸਹੀ ਚੱਲ ਰਿਹਾ, ਬੱਤ ਲਵਾ ਰਹੇ ਆ। ਬਾਕੀ ਉਹ ਬਈਏ ਬਹੁਤ ਵੱਟ ਰਹੇ ਨੇ ਅੱਜ। ਮਾੜੇ ਖੇਤਾਂ ਵਾਸਤੇ ਹਾਈਬ੍ਰਿਡ ਹੈ ਜੀ, ਤੇ ਤਕਰੀਬਨ ਪੀ ਆਰ ਚੌਦਾਂ ਜਿੰਨਾ ਟਾਈਮ ਲੈਂਦਾ, ਤੇ ਪੂਸਾ ਚੁਤਾਲੀ ਤੋਂ ਘੱਟ ਹਰਿਆਣੇ 'ਚ ਵਿਕਦਾ। ਮੋਇਸਚਰ ਵੀ ਛੱਬੀ ਸਤਾਈ ਵੀ ਚੱਲ ਜਾਂਦੀ ਆ, ਤੇ ਪੀ ਆਰ ਚੌਦਾਂ ਤਾਂ ਸੌ ਡੇਢ ਸੌ ਰੁਪਏ ਮਹਿੰਗੀ ਵਿਕਦੀ ਆ ਹਰਿਆਣੇ 'ਚ। ਨਾ ਤਾਰਨ ਦੀ ਲੋੜ, ਨਾ ਬੋਰੀਆਂ ਭਰਨ ਦੀ ਲੋੜ, ਨਾ ਪੱਖਾ ਲੱਗੇ, ਸਿੱਧਾ ਜੈਕ ਚੱਕੋ ਤੇ ਘਰ ਨੂੰ ਆ ਜਾਓ।
ਤੇ ਉਹ ਅੱਜ ਲਾਸਟ ਹੈ ਪੌਦ ਵਾਲੇ ਦਾ ਵੀ ਇਹ ਪੌਦ ਪੱਟ ਰਹੇ ਨੇ ਤੇ ਅੱਜ ਸਮਾਪਤੀ ਹੋ ਜਾਊਗੀ। ਆਹ ਦੇਖੋ, ਸਾਰਾ ਕਬਾੜ ਵਿੱਚ ਪਿਆ, ਕਦੇ ਵੀ ਅੱਗ ਨਹੀਂ ਲਾਈ, ਘੱਟੋ ਘੱਟ ਦਸ ਸਾਲ ਦੇ ਕਰੀਬ ਹੋ ਗਿਆ। ਤੇ ਖੇਤਾਂ ਦੀ ਜਿਹੜੀ ਉਪਜਾਊ ਸ਼ਕਤੀ ਹੈ ਨਾ, ਉਹ ਬਹੁਤ ਵੱਧ ਗਈ। ਇਸ ਕਰਕੇ ਕਿਸਾਨ ਵੀਰ ਅੱਗ ਨਾ ਹੀ ਲਾਉਣ ਤਾਂ ਬਹੁਤ ਵਧੀਆ ਹੋਊਗਾ। ਧੰਨਵਾਦ।